ਤਾਂ ਪਰ ਇਹਨੇ ਕਦੇ ਖਾਧੀ ਨਹੀਂ ਨਾ ਇਹ ਜੇ ਕੁੱਕੜ ਖਾਣ ਬਈ ਹਨਾ ਜੀ ਐਡਾ ਬਜੂ। ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ? ਤੇ ਅੱਜ ਆਪਾਂ ਪਹੁੰਚੇ ਆ ਬਾਈ ਸਿਕੰਦਰ ਕੋਲੇ, ਤੇ ਬਾਕੀ ਅੱਜ ਤੁਹਾਨੂੰ ਦਿਖਾਵਾਂਗੇ ਬਰੀਡਰ ਮੁਰਗਾ, ਮੁਰਗੀਆਂ, ਬੱਚੇ ਤੇ ਇੱਕ ਸਾਡਾ ਦਿਲ ਨਾਲ ਲੱਗਿਆ ਹੋਇਆ ਕਹਿ ਦਈਏ, ਜਿਹਨੇ ਕਦੇ ਸਾਨੂੰ ਮੈਦਾਨ 'ਚ ਮੰਨ ਲਓ ਹਨਾ ਵੀ ਪਿੱਠ ਹੀ ਨਹੀਂ ਦਿਖਾਈ, ਨਾ ਦਿਖਾਵੇ ਉਹ ਤੇ ਸਾਨੂੰ ਇੰਨਾ ਮਾਣ ਆ ਹਨਾ।
ਤੇ ਇੱਧਰ ਹਾਂ ਪਿੱਠ ਦਿਖਾਈ ਨਹੀਂ। ਹਾਂ
ਤੇ ਤੁਹਾਨੂੰ ਦਿਖਾਵਾਂਗੇ ਬਈ ਜਾਨਵਰ ਹਨਾ, ਤੇ ਚੋਟੀ ਦੇ ਨਾਲੇ ਤੁਹਾਨੂੰ ਦੱਸਾਂਗੇ ਵੀ ਅਸੀਲ ਮੁਰਗੇ ਦੀ ਪਛਾਣ ਕਿਵੇਂ ਕਰੀਏ ਹਨਾ, ਵੀ ਇੱਕ ਅਸਲ ਅਸੀਲ ਹੈ, ਇਹ ਰੱਖਣ ਦੇ ਯੋਗ ਆ ਤੇ ਬਰੀਡਿੰਗ ਦੇ ਯੋਗ ਆ ਹਨਾ।
ਹਾਂ,
ਤੇ ਬਾਕੀ ਚਲੋ ਤੁਹਾਨੂੰ ਦਿਖਾਉਣੇ ਜਾ ਕੇ ਜਾਨਵਰ ਦਿਖਾਉਣੇ, ਬਾਕੀ ਮਿਲਾਉਣੇ ਆ ਬਾਈ ਨਾਲ। ਤੇ ਵੀਰੋ ਹੁਣ ਅਸੀਂ ਪਹੁੰਚ ਗਏ ਸਾਡੇ ਭਰਾ ਕੋਲੇ, ਤੇ ਧਰਮਾ ਸਿੱਧੂ ਨਾਲ ਹੈ।
ਕਿਉਂਕਿ ਤੇ ਇੰਨਾ ਮੂੰਹ ਪਿਆਰ ਦੇ ਜਾਨਵਰ ਨਾਲ।
ਧਰਮਾ ਉਹਦਾ ਕਮਾਲ ਬਾਈ ਕਹਿੰਦੇ ਉੱਥੇ ਹੀ ਰਹਿੰਦਾ ਹੈ, ਮੰਜਾ ਵੀ ਇੱਥੇ ਹੀ ਢਾ ਕੇ ਰੱਖਦਾ ਹੈ। ਇਹ ਆ ਚੱਕ ਕਹਿੰਦੇ ਮੇਰੇ ਵੀਰੋ ਸਿਕੰਦਰ ਕਹਿੰਦੇ ਮਿਲ ਗਿਆ ਸਾਨੂੰ ਅੱਜ,
ਹਾਂ ਜਾਨ ਮੇਰੀ।
ਨਾਤੇ ਧੋਤੇ ਫਿਰਦੇ ਹੋ।
ਨਾ ਨਾਲੇ ਉਹ ਨਾਲੇ ਅੱਜ।
ਹਾਂ ਅੱਜ ਤਾਂ ਨਾਲੇ
ਅੱਛਾ
ਲਓ ਮੇਰੇ ਵੀਰੋ ਹੁਣ ਅਸੀਂ ਪਹੁੰਚ ਗਏ ਤੇ ਹੁਣ ਤੁਹਾਨੂੰ ਕਰਾਵਾਂਗੇ ਸ਼ੌਂਕ ਮੁਰਗਿਆਂ ਦਾ। ਪਹਿਲਾਂ ਤੁਸੀਂ ਸ਼ੌਂਕ ਕਰੋ ਸਾਡੀ ਜਗ੍ਹਾ ਦਾ ਜਿੱਥੇ ਅਸੀਂ ਮੁਰਗੇ ਰੱਖਦੇ ਹਾਂ।
ਹੂੰ
ਆਹ ਦੇਖੋ, ਲੋਕ ਕਹਿਣਗੇ ਬਈ ਗੰਦ ਹੈ, ਗੰਦ ਨਹੀਂ ਬਈ, ਇਹ ਉਹਨਾਂ ਵਾਸਤੇ ਤਾਂ ਹੀਰੇ ਆ, ਹੀਰੇ ਮੁਰਗਿਆਂ ਵਾਸਤੇ ਤਾਂ।
ਆਪਣੀ ਕੰਧ ਨਾ ਦਿਖਾ ਦਿਓ ਕਦੇ ਵੀ ਸਾਰੇ ਮੇਰੇ ਭੱਜ ਕੇ।
ਤੇ ਬਾਕੀ ਤੁਹਾਨੂੰ ਕਰਾਵਾਂਗੇ ਸ਼ੌਂਕ ਅੱਜ
ਦਿਖਾਵਾਂਗੇ ਆਪਾਂ ਇਹਦੇ ਘਰ ਦੇ ਪੱਠੇ ਬੱਚੇ ਕਢਾਏ ਹੋਏ ਆ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਅੱਜ।
ਤੇ ਬੱਚੇ ਦਿਖਾਵਾਂਗੇ ਇੱਕ।
ਤੇ ਬਰੀਡਰ ਮੁਰਗਾ ਦਿਖਾਵਾਂਗੇ ਆਪਣਾ ਮੇਨ।
ਤੁਹਾਨੂੰ ਦੱਸਿਆ ਸੀ ਨਾ ਬਾਈ ਵੀ ਤੁਹਾਨੂੰ ਖੜ ਜਾ, ਤੁਹਾਨੂੰ ਦੱਸਿਆ ਸੀ ਨਾ ਵੀ ਹਰੀਆਂ ਲੱਤਾਂ ਵਾਲਾ ਮਿਕਸ ਕਰਿਆ ਇੱਕ, ਉਹ ਵੀ ਦਿਖਾਵਾਂਗੇ ਅੱਜ ਤੁਹਾਨੂੰ ਬਲੱਡ ਬਈ ਬੱਚੇ ਆ ਹਲੇ, ਤੇ ਦਿਖਾਵਾਂਗੇ ਜ਼ਰੂਰ, ਕੜਿੱਲ ਕੱਢ ਦਾਂਗੇ ਅੱਜ। ਬਾਕੀ ਤੁਹਾਨੂੰ ਦਿਖਾਉਣੇ ਆ ਬਾਈ ਸਿਕੰਦਰ ਇਕੱਠਾ ਜਿਹਾ ਹੋਇਆ ਫਿਰਦਾ, ਪਹਿਲਾਂ ਉਹਨੂੰ ਸੈੱਟ ਕਰਦੇ ਆ, ਬਾਕੀ ਤੁਹਾਨੂੰ ਦਿਖਾਉਣੇ ਆ ਮੁਰਗੇ ਹੁਣ।
ਠੰਡ ਲੱਗੀ ਜਾਂਦੀ, ਇਹਨੂੰ ਗਰਮ ਕਰਦੇ ਆ ਮਾੜਾ ਜਿਹਾ, ਇਹਨੂੰ ਸੇਕੇ ਸਿੱਕੇ ਲਾਉਣੇ ਆ।
ਸੋ ਹਾਂਜੀ ਮੇਰੇ ਵੀਰੋ ਹੁਣ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਕੁੱਕੜ, ਤੇ ਆਇਆ ਬਾਈ ਮੋਜਰ ਕੁੱਕੜ, ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਪੂਰਾ ਕਰਿਓ। ਆਹ ਦੇਖੋ ਬਾਈ ਚਿਹਰਾ ਮੂਹਰਾ, ਬਾਕੀ ਤੁਹਾਨੂੰ ਧਰਮਪਾਲ ਭਰਾ ਦਿਖਾਉਂਦਾ ਆ। ਤੇ ਦੇਖੋ ਬਾਈ ਜਾਨਵਰ,
ਇਹ ਬਈ ਆਪਣੇ ਜਿਹੜਾ ਸਿਕੰਦਰ ਭਰਾ ਗਾ ਆਪਣਾ ਆਹ, ਤੇ ਇਹਦੇ ਘਰ ਦੇ ਨੇ, ਠੀਕ ਹੈ ਜਾਨਵਰ ਇਹ, ਤੇ ਬਹੁਤ ਪੁਰਾਣੇ ਕੁੱਕੜਾਂ ਚੋਂ ਆਏ ਯਾਰ ਇਹ। ਤੇ ਬਾਕੀ ਤੁਸੀਂ ਆਹ ਨੋਕ ਨਲੀ ਤੁਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਪਹਿਲਾਂ ਫੇਸ ਚੈੱਕ ਕਰੋ ਤੁਸੀਂ, ਤੇ
ਹਾਂ
ਤੇ ਆਹ ਨਲੀਆਂ ਚੈੱਕ ਕਰੋ ਤੁਸੀਂ, ਤੇ ਕਾਲੇ ਕੰਡਿਆਂ ਦਾ ਜਾਨਵਰ ਆ ਯਾਰ।
ਨਲੀਆਂ ਦੇਖ ਲਓ ਬਾਈ।
ਤੇ ਤਿੰਨ ਬਾਜ਼ੀਆਂ ਆਪਣੇ ਕੋਲੇ ਜਿੱਤਿਆ ਹੋਇਆ ਇਹ,
ਹਾਂ
ਤੇ ਇੱਕ ਤਾਂ ਬਰਾਬਰ ਹੋਇਆ ਹੋਇਆ, ਤੇ ਦੋ ਜਿੱਤਿਆ ਹੋਇਆ ਗਾ, ਵਿੱਚ ਸੱਟ ਕੇ ਜਿੱਤਿਆ ਹੋਇਆ ਇੱਕ ਤਾਂ, ਤੇ ਇੱਕ ਡਾਉਂ ਚ ਮੂਹਰਲਾ ਤੁਰ ਗਿਆ ਸੀਗਾ। ਤੇ ਹੁਣ
ਹਾਂ ਬਾਈ ਡੌਂ ਚ ਮੰਨ ਲਓ ਇਹ ਇਹ ਜਿਹੇ ਕੁੱਕੜ ਆਪਣੇ ਕੋਲੇ ਹਨਾ ਬਾਈ, ਮੱਥਾ ਮਾਰਿਆ ਆਪਾਂ ਤਿੰਨ ਚਾਰ ਸਾਲ ਮੰਨ ਲਓ ਘਰੇ ਬਹਿ ਕੇ ਹਨਾ, ਤੇ ਇਹ ਜਾਨਵਰ ਬਾਈ ਭੂਆਂ ਦੇ ਅਸੀਂ ਸਿਆਸੇ ਮੌਸਮ ਚ ਨਾ ਇਹਨਾਂ ਨੇ ਸਾਨੂੰ ਧੋਖਾ ਦੇਣਾ ਤੇ ਨਾ ਹੀ ਦੇਣਗੇ ਸਾਨੂੰ ਇੰਨਾ ਕਮਾਣ ਆ ਹਨਾ।
ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਹੈ ਨਾ, ਪਤਾ ਲੱਗ ਜਾਣਾ।
ਬਾਕੀ ਬਾਈ ਚੀਜ਼ ਤੁਹਾਨੂੰ ਮੰਨ ਲਓ ਮਾੜਾ ਚੱਕੀ ਉੱਤੇ ਆ ਜਿਹੜੀਆਂ ਇੱਥੇ ਲੱਤਾਂ ਲੈ ਗਿਆ, ਇਹ ਤੋਂ ਪਤਾ ਲੱਗ ਗਿਆ ਹੋਊ ਨਾ। ਤੇ ਜਿਹੜਾ ਆਹ ਧੌਣ ਇਕੱਠੀ ਕਰੀ ਬੈਠਾ, ਇਹ ਬਾਈ ਜਿਹੜੇ ਬੰਦੇ ਮੰਨ ਲਓ ਵੀ ਰੱਖਦੇ ਆ ਜਾਂ ਪਹਿਲਾਂ ਦੇ, ਉਹਨਾਂ ਨੂੰ ਪਤਾ ਹੋਊ ਵੀ ਆਹ ਆਹ ਧੌਣ ਕਿਹੜੀ ਹੁੰਦੀ ਆ ਨਾ, ਵੀ ਕਿੱਥੇ ਜਾ ਕੇ ਮਾਰ ਪਾਉਂਦੀ ਆ।
ਹਾਂ ਬਾਕੀ ਤੁਸੀਂ ਆ ਤਖਤੀ ਚੈੱਕ ਕਰੋ ਯਾਰ ਪੂਰੀ ਜਾਨਵਰ ਦੀ ਹਨਾ, ਤੇ ਪੂਰਾ ਅ, ਪੁੰਜੇ ਦਾ ਪੂਰਾ ਐ ਥੱਲੇ ਲਾ।
ਤੇ ਬਾਕੀ ਤਖਤੀ ਤੁਖਤੀ ਚੈੱਕ ਕਰੋ ਬਾਈ ਜਾਨਵਰ ਦੀ, ਅਸਲਾ ਮਿਕਸ ਕਰਕੇ ਜਾਨਵਰ ਇਦੋਂ ਵੀ ਟੌਪ ਦੇ ਬਣਾਵਾਂਗੇ, ਬਾਬਾ ਮਿਹਰ ਕਰੇ। ਤੇ ਇਹ ਬਾਈ ਕਹਿ ਦਈਏ ਆਪਣਾ ਹੁਣ ਹੁਣ ਦੇ ਟਾਈਮ ਦਾ ਆਪਣਾ ਪੂਆ, ਮੇਰੇ ਖਿਆਲ ਚ ਇਹਨੇ ਬਾਈ ਦਸ ਸਾਲਾਂ ਤੱਕ ਕੋਈ ਡਾਊਟ ਹੀ ਨਹੀਂ ਇਹਦੇ ਵਾਸਤੇ ਨਾ, ਵੀ ਕੋਈ ਚੱਕਰ ਨਹੀਂ ਇਹਨੂੰ। ਆ ਪੱਟ ਪੁੱਟ ਦੇਖੋ ਜਾਨਵਰ ਹੁਣ ਵੀ ਤਿਆਰੀ ਚ ਆ, ਖਰ ਇੱਟ ਵਰਗੇ ਹੋਏ ਪਏ ਆ ਬਾਈ।
ਹਾਂ
ਬਾਕੀ ਯਾਰ ਅਸੀਂ ਨਾ ਚੀਨਾ ਸਿਆਲਾਂ ਸਾਨੂੰ ਤੇ ਸਾਡਾ ਆਣਾ ਵੀ ਨਹੀਂ ਹੋਇਆ, ਚਲੋ ਕਾਣਾ ਹੋਣਾ ਉਹ ਗੱਲ ਵੱਖ ਹੈ, ਪਰ ਮਾਰ ਨਹੀਂ ਖਾਂਦੀ ਬਈ, ਨਾ ਭੱਜਿਆ ਤੇ ਨਾ ਭੱਜਣ ਦਿੰਦਾ, ਖਿੱਚਦਾ ਬਈ ਕੁੱਕੜ ਨੂੰ ਫੜ ਕੇ ਵੀ ਆ ਜਾ।
ਹਾਂ
ਤੇ ਬਾਕੀ ਤੁਸੀਂ ਰੰਗ ਰੁੰਗ ਵੇਖ ਲਓ, ਡਬਲ ਪੱਲੇ ਦਾ ਜਾਨਵਰ ਆ ਬਾਈ, ਪੂਰੇ ਡਬਲ ਪੱਲੇ ਦਾ ਨਾ।
ਹਾਂ ਤੇ ਬਾਕੀ
ਮੰਨ ਲਓ ਵੀ ਇਹ ਦੋ ਹੁੰਦਾ ਬਈ, ਡਬਲ ਪੱਲੇ ਦਾ ਜਾਨਵਰ ਹੁੰਦਾ ਨਾ, ਉਹ ਸੱਟ ਵੱਧ ਮਾਰਦਾ ਹੁੰਦਾ। ਬਾਕੀ ਮਾੜਾ ਉੱਤੇ ਚੱਕਿਓ, ਉੱਤੇ ਚੱਕ ਲਓ ਫੜ ਕੇ। ਆਹ ਦੇਖੋ ਬਾਈ, ਲੱਤਾਂ ਦੇਖੋ ਤੁਸੀਂ, ਡਬਲ ਹੱਡੀ 'ਚ ਕੁੱਕੜਾ, ਚੌਰਸ ਲੱਤ ਦਾ ਜਾਨਵਰ ਆ ਤੁਹਾਡੇ ਸਾਹਮਣੇ ਆ ਬਾਈ। ਤੇ ਚੌਰਸ ਲੱਤ ਬਾਈ ਅੱਜ ਕੱਲ ਪੰਜਾਬੀ ਕੁੱਕੜਾਂ 'ਚ ਮਿਲਦੀ ਨਹੀਂ। ਉਦਾਂ ਬਈ ਇਹ ਜਾਨਵਰਾਂ ਤੁਹਾਨੂੰ ਪਿਛੋਕੜ ਦੱਸੀਏ ਤਾਂ ਨਾ ਇਹ ਥੋੜੇ ਥੋੜੇ ਟੱਚ ਇਹਨਾਂ ਦੇ ਵਿੱਚ ਪਾਕਿਸਤਾਨੀ ਮੀਆਂ ਵਾਲੀ ਟੱਚ ਵੱਜਦਾ। ਆਪਾਂ ਨੂੰ ਪਤਾ ਨਹੀਂ ਸੀ, ਆਪਾਂ ਨੂੰ ਵੀ ਕਿਸੇ ਬੰਦੇ ਨੇ ਦੱਸਿਆ ਬਾਈ, ਜਾਣਕਾਰ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਕਰੋ ਚੈੱਕ ਜਾਨਵਰ ਜੀ। ਮੇਰੇ ਵੀਰੋ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਤੀਜਾ ਤੇ ਮੇਨ ਜਿਹੜਾ ਅਸੀਂ ਬਰੀਡਰ ਰੱਖਿਆ ਹੋਇਆ ਪੀਲਾ ਕੁੱਕੜ ਹਨਾ। ਤੇ ਤੁਸੀਂ ਦੇਖ ਕੇ ਕਹੋਗੇ ਵੀ ਹਾਂ ਯਾਰ ਆ ਬੈਠਾ ਬਈ। ਤੇ ਮਾੜਾ ਕੱਢਦਾ ਤੁਹਾਨੂੰ ਦਿਖਾਉਣੇ ਦਾ ਕਰਾਉਣੇ ਸ਼ੌਂਕ। ਤੇ ਆਹ ਵੇਖੋ ਬਈ ਸਾਹਣ ਕੁੱਕੜ, ਸਾਢੇ ਪੰਜ ਕਿਲੋ ਹੋਊ ਬਈ ਮੇਰੇ ਖਿਆਲ ਚ, ਵੱਧ ਜੂ ਵੱਧ ਜੂ, ਘੱਟ ਨਹੀਂ ਹੋਣਾ।
ਸਾਢੇ ਪੰਜ ਕਿੱਲੋ ਹੋਊਗਾ, ਬਹੁਤ ਹੈਵੀ ਆ, ਘੱਟ ਨਹੀਂ ਹੋਣਾ।
ਆਹ ਦੇਖੋ ਬਈ, ਚਿਹਰਾ ਦੇਖੋ ਪਹਿਲਾਂ ਜਾਨਵਰ ਦਾ, ਤੇ ਬਾਕੀ ਲੱਤਾਂ ਦਿਖਾਈ। ਡਬਲ ਡਬਲ ਹੱਡੀ ਦਾ ਜਾਨਵਰ ਆ। ਊਂ ਤਾਂ ਡਬਲ ਦਾ ਬਈ ਸਾਨੂੰ ਤਾਂ ਟ੍ਰਿਪਲ ਦਾ ਹੀ ਲੱਗਦਾ ਯਾਰ, ਡਬਲ ਵਾਲੇ ਤਾਂ ਹੁੰਦੇ ਹੀ ਹੁੰਦੇ ਆ, ਪਤਾ ਹੀ ਨਹੀਂ ਕੀ ਆ ਭਰਾਵੋ। ਸਾਡੇ ਨਾ ਆਹ ਹੱਥ ਦੇਖ ਲਓ ਤੁਸੀਂ, ਹੱਥਾਂ ਤੋਂ ਵੱਡੇ ਇਹਦੇ ਪੈਰ ਆ ਹਨਾ। ਤੇ ਬਾਕੀ ਕੰਡੇ ਬਈ ਇਹ ਡਬਲ ਕੱਢਦਾ, ਆਪਾਂ ਫੋਟੋਆਂ ਦੇਖਦੇ ਹੁੰਦੇ ਨਾ ਬਈ ਦੋ ਕੰਡੇ ਨਿਕਲੇ ਹੁੰਦੇ ਕੁੱਕੜ ਦੇ, ਉਵੇਂ ਬਈ ਇਹ ਦੂਜਾ ਕੱਢਦਾ ਆਉਂਦਾ ਆ।
ਠੰਡੇ ਵਿੱਚ।
ਆਹ ਵੇਖੋ ਬਈ ਇੱਥੇ ਕੱਢਦਾ ਆਉਂਦਾ ਆ, ਵੀਡੀਓ ਸ਼ਾਇਦ ਨਾ ਦਿਸੇ, ਡਬਲ ਕੰਡੇ ਕੱਢੂ। ਬਾਕੀ ਤੋਂ ਕੱਢ ਲਿਓ ਤਾਂ ਆਪਾਂ ਦਿਖਾਉਂਦੇ ਹੀ ਰਹਿੰਦੇ ਆ ਹਨਾ। ਤੇ ਸਾਢੇ ਪੰਜ ਕਿਲੋ ਦੀ ਬਈ ਤੁਹਾਨੂੰ ਦੱਸ ਦੇਣਾ ਵੀ ਕਹਦੇ ਲੋਕ ਕਹਿੰਦੇ ਗੱਪ ਮਾਰੀ ਜਾਂਦੇ ਹੋ। ਉੱਤੋਂ ਤੱਕ ਹੀ ਦੇਖੋ ਬਈ ਜਾਨਵਰ ਦੀ ਇੰਨੀ ਚੌੜੀ ਆ। ਮੇਰਾ ਹੱਥ ਨਾ ਬਈ ਮੇਰੀ ਗਿੱਠ ਸਭ ਤੋਂ ਵੱਡੀ ਆ ਤੇ ਅੱਧੀ ਗਿੱਠ ਅੱਧੀ ਗਿੱਠ ਤੋਂ ਵੱਧ ਹੈ। ਨਹੀਂ ਕੁੱਕੜ ਨਾ ਬਈ ਇੰਨਾ ਕੁ ਹੁੰਦਾ, ਇੰਨਾ ਕੁ ਬਸ, ਇਹ ਇੰਨਾ ਹੈ, ਠੀਕ ਹੈ। ਇਹ ਚੀਜ਼ਾਂ ਸਾਡਾ ਚਿੱਤ ਖੁਸ਼ ਕਰਦੇ ਨੇ ਜਦੋਂ ਫੜਦੇ ਆ ਨਾ। ਤੇ ਬਾਕੀ ਬਈ ਜਦੋਂ ਇਹਨੂੰ ਫੜ ਲਈਦਾ ਨਾ, ਮੰਨ ਲਓ ਹੱਥ ਦੁਖਣੋਂ ਨਹੀਂ ਹਟਦਾ, ਬਹੁਤ ਔਖਾ ਯਾਰ ਇਹਨੂੰ ਚੱਕਣਾ। ਦੇਖੋ ਬਈ ਚਿਹਰਾ ਚੈੱਕ ਕਰੋ, ਨੋਕ ਦੇਖੋ। ਤੇ ਮਾੜਾ ਜਿਹਾ ਫੜੀ, ਤੈਨੂੰ ਮੈਂ ਦਿਖਾਉਣਾ ਬਈ। ਆਹ ਹੱਥ ਆ ਨਾ ਮੇਰਾ, ਦੇਖ ਲਓ ਤੁਸੀਂ, ਹੱਥ ਹੱਥ ਤੋਂ ਵੱਡਾ ਚਿਹਰਾ ਹੈ। ਆਹ ਹੱਥ ਦੇ ਲਓ, ਆਹ ਥੇਲੀ ਕਿੱਡੀ ਹੁੰਦੀ ਆ ਬਈ, ਹੱਥ ਤੋਂ ਵੱਡਾ ਚਿਹਰਾ ਹੈ, ਥੇਲੀ ਨਾਲੋਂ ਵੀ ਵੱਡਾ। ਤੇ ਧੌਣ ਬਈ ਮੈਂ ਕਹਿਣਾ ਯਾਰ ਰਾੜ ਹੁੰਦਾ ਨਾ ਜਿਹੜਾ ਮੋਟਾ, ਉਹਦੇ ਨਾਲੋਂ ਵੀ ਮੋਟੀ ਹੋਊ। ਸੱਟ ਤਾਂ ਪਰ ਇਹਨੇ ਕਦੇ ਖਾਧੀ ਨਹੀਂ ਨਾ, ਇਹੋ ਜਿਹੇ ਕੁੱਕੜ ਖਾਣ ਬਈ ਹਨਾ ਜੀ, ਐਡਾ ਵਜੂਦ ਆ। ਤੇ ਕੰਡੇ ਵੀ ਮਾਰਦਾ ਬਈ, ਨਾਲੇ ਐਡਾ ਵਜੂਦ ਆ। ਲੋਕ ਕਹਿੰਦੇ ਗਰਮ ਵਾਲੇ ਹੁੰਦੇ ਆ ਬਈ, ਇਹ ਸਿਆਲੂ ਆ ਸਾਡੇ ਕੋਲੇ, ਚਾਹੇ ਹੁਣ ਲੜਾ ਲਏ ਅਸੀਂ, ਸਾਨੂੰ ਪਤਾ ਇਹਦਾ ਕੰਡੇ ਨਾ ਬਈ ਇਹ ਭਰਾ ਆਉਂਦਾ ਉਹਦੀ ਥੋੜਾ ਜਿਹਾ। ਹੁਣ ਇਹਨੂੰ ਤਿਆਰੀ ਤੇ ਲਾਇਆ ਹੋਇਆ। ਦੇਖੋ ਇਹਨੂੰ ਅੱਡ ਰੱਖਿਆ ਹੋਇਆ ਦੂਜੇ ਜਾਨਵਰਾਂ ਨਾਲੋਂ। ਅੱਡ ਰੱਖਣ ਦਾ ਰੀਜਨ ਇਹ ਆ ਬਈ ਇਹ ਨਾ ਸੱਟ ਮਾਰਦਾ ਯਾਰ, ਤੇ ਐਵੇਂ ਦੂਜੇ ਨੂੰ ਕਾਣੇ ਕੂਣੇ ਛੇਤੀ ਕਰ ਦਿੰਦਾ ਇਹ, ਤਾਂ ਕਰਕੇ। ਸੋ ਹਾਂਜੀ ਮੇਰੇ ਵੀਰੋ, ਜਿਵੇਂ ਤੁਹਾਨੂੰ ਪਹਿਲਾਂ ਕੱਲੇ ਕੱਲੇ ਵਿਖਾਏ ਸੀ ਨਾ, ਹੁਣ ਤੁਹਾਨੂੰ ਤਿੰਨੇ ਦਿਖਾਉਣੇ ਆ। ਕਰੋ ਬਾਈ ਜਾਨਵਰ ਚੈੱਕ ਹਨਾ। ਆ ਉਹੀ ਪੀਲਾ, ਪੱਕਾ ਪੀਲਾ, ਆ ਕੱਚਾ ਪੀਲਾ ਬਾਈ, ਤੇ ਆ ਆਪਣਾ ਮੋਜਰ। ਤੇ ਬਾਕੀ ਤੁਹਾਡੇ ਸਾਹਮਣੇ ਆ ਹਨਾ। ਜਿਹੜੇ ਭਰਾ ਕਹਿੰਦੇ ਵੀ ਚੰਗੀ ਤਰ੍ਹਾਂ ਦਿਖਾਓ, ਹੁਣ ਬਈ ਤੁਸੀਂ ਚੰਗੀ ਤਰ੍ਹਾਂ ਦੇਖ ਲਓ ਜਾਨਵਰ। ਤੇ ਬਾਕੀ ਆ ਦੇਖੋ ਬਈ ਕੰਡੇ ਮਾਰਨ ਦੀਆਂ ਨਿਸ਼ਾਨੀਆਂ, ਤਿੰਨਾਂ ਨੇ ਲੱਤਾਂ ਲਾ ਰੱਖੀਆਂ ਛਾਤੀ ਦੇ ਨਾਲ। ਇਹ ਜਾਨਵਰ ਰੱਖ ਕੇ ਬਈ ਚਿੱਤ ਖੁਸ਼ ਹੋ ਜਾਂਦਾ ਸਾਡਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਹਨਾ, ਵੀਡੀਓਆਂ ਹੀ ਬਣਾਉਂਦੇ ਰਹਾਂਗੇ। ਦੇਖੋ ਬਈ ਬਾਕੀ ਨੇੜੇ ਲਿਆਓ ਮਾੜਾ, ਫੇਸ ਫੂਸ ਚੈੱਕ ਕਰਾ ਦਿਓ। ਦੇਖੋ ਬਈ ਉਹਦਾ ਵੀ ਦਿਖਾ ਦਿਓ, ਤੀਜਾ ਮੋਜਰ ਦਾ।
ਆ ਮੋਜਰ, ਮੋਜਰ ਆਇਆ ਜੀ, ਮੋਜਰ ਆਇਆ, ਛੋਟਾ ਪੀਲਾ। ਠੀਕ ਹੈ ਮੇਰੇ ਵੀਰੋ, ਐਂ ਬਣੇ ਰਹੋ ਸਾਡੇ ਨਾਲ ਬਾਈ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਨਵੇਂ ਆਪਣੇ ਆਏ ਆ ਵਿਊਅਰ, ਤੇ ਐਦਾਂ ਹੀ ਨਵੇਂ ਨਵੇਂ ਬਲੌਗ ਆਪਾਂ ਲੈ ਕੇ ਆਉਂਦੇ ਰਵਾਂਗੇ।
ਤੇ ਹਾਂ, ਸ਼ੇਅਰ ਕਰ ਦਿਆ ਕਰੋ।
ਤੇ ਨੈਕਸਟ ਬਲੌਗ 'ਚ ਆਪਾਂ ਚੂਚੇ ਵੀ ਨਵੇਂ ਦਿਖਾਵਾਂਗੇ ਮੌਜਰ ਦੇ ਜਿਹੜੇ ਬਣਾ ਰਹੇ ਆ।
ਹਾਂ, ਇਹਦੇ ਨਿਕਲੇ ਜਿਹੜੇ ਕਾਲੀ ਮੁਰਗੀ ਨਾ, ਮੁਰਗੀਆਂ ਵੀ ਦਿਖਾਵਾਂਗੇ ਬਾਈ ਤੁਹਾਨੂੰ, ਸਾਰੇ ਚੀਜ਼ਾਂ ਦੇ ਸ਼ੌਂਕ ਕਰਾਇਆ ਕਰਾਂਗੇ, ਬਸ ਟਾਈਮ ਟੂ ਟਾਈਮ ਆਉਂਦੀਆਂ ਰਹਿਣਗੀਆਂ ਵੀਡੀਓਜ਼। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ,
ਬਾਕੀ ਆਪਣਾ ਹੀਰਾ ਆ ਸੀਗਾ ਫੇਵਰੇਟ ਕੁੱਕੜ ਹੀਰਾ।
ਬਹੁਤ ਭਰਾ ਕਹਿੰਦੇ ਵੀ ਤੁਹਾਡੇ ਕੋਲੇ ਆ ਕੇ ਜਾਣਾ ਹਨਾ ਬਾਈ, ਕੋਈ ਚੱਕਰ ਨਹੀਂ, ਜ਼ਰੂਰ ਆਓ ਹਨਾ, ਵਿਜ਼ਿਟ ਕਰੋ, ਆਪਣੇ ਕੋਲੇ ਜਾਨਵਰ ਹੁੰਦੇ ਆ, ਕੋਈ ਐਂ ਤਾਂ ਹੈ ਨਹੀਂ ਵੀ ਹਨਾ ਗੱਪ ਮਾਰੀ ਦੇ ਆ, ਤੁਹਾਡੇ ਸਾਹਮਣੇ ਦਿਖਾਈ ਦੇ ਆ।
ਹੀਰਾ ਆ ਸੀਗਾ ਫੇਵਰੇਟ ਕੁੱਕੜ ਹੀਰਾ।
ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਭਰਾ ਕਹਿੰਦੇ ਵੀ ਤੁਹਾਡੇ ਕੋਲੇ ਆ ਕੇ ਜਾਣਾ ਹਨਾ ਬਾਈ, ਕੋਈ ਚੱਕਰ ਨਹੀਂ, ਜ਼ਰੂਰ ਆਓ ਹਨਾ, ਵਿਜ਼ਿਟ ਕਰੋ, ਆਪਣੇ ਕੋਲੇ ਜਾਨਵਰ ਹੁੰਦੇ ਆ, ਕੋਈ ਐਂ ਤਾਂ ਹੈ ਨਹੀਂ ਵੀ ਹਨਾ ਗੱਪ ਮਾਰੀ ਦੇ ਆ, ਤੁਹਾਡੇ ਸਾਹਮਣੇ ਦਿਖਾਈ ਦੇ ਆ। ਤੇ ਕੋਈ ਚੱਕਰ ਨਹੀਂ ਬਾਈ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਧੰਨਵਾਦ ਕਰ ਲਿਓ।